ਵਾਇਸ ਕੁਆਲਿਟੀ ਚਲੋ ਇੱਥੇ ਝੁਨੀਰ ਦੇ ਵਿੱਚ ਸਾਡੇ ਹੋਰ ਵੀ ਬਹੁਤ ਸੱਜਣ ਨੇ ਮਿਊਜ਼ਿਕ ਵਾਲੇ, ਪਰ ਜਿਹੜਾ ਮਿਊਜ਼ਿਕ ਤੁਹਾਡਾ ਹੈ ਨਾ, ਸਾਨੂੰ ਬਹੁਤ ਹੀ ਮਤਲਬ ਐਂ ਦਿਲ ਤੇ ਸਕੂਨ ਦੇਣ ਵਾਲਾ, ਕਲੀਅਰਟੀ ਵੀ ਲੋਕਾਂ ਨੂੰ ਨਹੀਂ ਸੁਣਾਉਣਾ, ਅਸੀਂ ਤਾਂ ਆਪ ਸੁਣਨ ਵਾਸਤੇ ਲਿਆ ਤੇ ਉਹ ਸਾਨੂੰ ਕੁਆਲਿਟੀ ਬਿਲਕੁਲ ਇਹਦੇ ਵਿੱਚ ਦਿਸੀ ਹੈ।
ਹੂੰ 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 ਠੀਕ ਹੈ।
ਇਹ ਭਰਾ ਨੇ ਲਿਆ ਤਾਂ ਸਾਡਾ ਹੁਣ ਦੋ ਸੱਜਣਾਂ ਦਾ ਮਨ ਬਣ ਗਿਆ ਵੀ ਅਗਲੀ ਤੇ ਅਸੀਂ ਦੋਵੇਂ ਲੈ ਕੇ ਜਾਵਾਂਗੇ ਤੇ ਸਾਨੂੰ ਵਾਇਸ ਕੁਆਲਿਟੀ ਤੇ ਏਡੀ ਵਧੀਆ ਲੱਗੀ।
ਠੀਕ ਹੈ। ਓਕੇ, ਠੀਕ ਹੈ। ਵੀ ਚੰਗੀ ਲੱਗ ਚੰਗੀ ਲੱਗੀ।
ਹਾਂਜੀ, ਬਿਲਕੁਲ ਰੀਅਲ ਹੈ ਜੀ।
ਤੇ ਬਾਕੀ ਆਪਾਂ ਫਿਟਿੰਗ ਬਣਾ ਕੇ ਦਿੱਤੀ ਹੈ ਨਾ ਤੁਹਾਨੂੰ, ਸੇ ਸੌਖੇ ਤਰੀਕੇ ਨਾਲ ਹੋ ਜੂ ਫਿਟਿੰਗ?
ਹਾਂਜੀ ਹਾਂਜੀ, ਬਿਲ ਬਹੁਤ ਵਧੀਆ ਵੀਰ ਜੀ। ਸਾਨੂੰ ਫਿਟਿੰਗ ਜਿਹੜੀ ਨਾ ਵੀ ਘਰੇ ਜਾ ਕੇ ਦੋ ਨਾਟੀ ਕਸਰੇ ਨਹੀਂ ਤੇ ਮਤਲਬ ਬਹੁਤ ਇਹਦੇ 'ਚ ਖੱਜਲ ਖੁਆਰੀ ਹੋਣੀ ਸੀ।
ਹਾਂ ਹਾਂ,
ਤੇ ਅਸੀਂ ਤੇ ਵੈਸੇ ਵੀਡੀਓ ਵੇਖੀ ਸੀ ਤੇ ਮੰਨ ਲਓ ਆ ਕੇ ਵੇਖਿਆ ਤੇ ਬਹੁਤ ਵਧੀਆ ਲੱਗਾ ਜੀ।
ਠੀਕ ਹੈ ਬਾਈ ਜੀ।
ਅਸੀਂ ਅੱਗੇ ਰਾਹ 'ਚ ਵੀ ਦੋ ਤਿੰਨ ਥਾਵਾਂ ਤੋਂ ਵੇਖਿਆ ਤੇ ਸਾਨੂੰ ਪਸੰਦ ਨਹੀਂ ਆਈ, ਇੱਥੇ ਆਣ ਕੇ ਰੁਕੇ ਹਾਂ।
ਓਕੇ ਓਕੇ, ਠੀਕ ਹੈ ਬਾਈ। ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਬਾਈ ਆਪਣੇ ਕੋਲੋਂ ਹਰਿਆਣੇ ਚੋਂ ਅੱਜ ਸੈੱਟ ਲੈਣ ਵਾਸਤੇ ਆਏ ਨੇ ਬਾਰਾਂ ਇੰਚ ਤੇ ਛੇ ਦੋ ਵਾਲਾ। ਛੇ ਦੋ ਦਾ ਮਤਲਬ ਦੋ ਬੇਸਾਂ ਬਾਰਾਂ ਇੰਚੀ ਤੇ ਛੇ ਸਪੀਕਰ ਛੇ ਇੰਚੀ, ਦੋ ਦੋ ਸਾਈਡਾਂ ਤੇ, ਦੋ ਫਰੰਟ ਤੇ। ਤੇ ਬਾਕੀ ਆਪਾਂ ਮੋਨੋ ਬਾਈ ਨੂੰ ਦਿੱਤਾ ਛੇ ਵਾਲਾ ਮੋਨੋ, ਤੇ ਬੈਰਿੰਗ ਸਾਰੀ ਆਪਾਂ ਜੈਨੂਇਨ ਜੀ ਬਣਾ ਕੇ ਦਿੱਤੀ ਹੈਗੀ। ਤੇ ਬਾਕੀ ਆਪਾਂ ਪੇਟੀ ਦੇ ਨਾਲ ਵੀ ਜਿੰਨੀ ਫਿਟਿੰਗ ਬਣਾ ਕੇ ਦਿੱਤੀ ਹੈਗੀ, ਪ੍ਰੋਪਰ ਲੇਜ਼ਰ ਪੱਤੀਆਂ ਲੱਗੀਆਂ ਹੋਈਆਂ ਹੈਗੀਆਂ, ਜਿਹੜੀਆਂ ਵੀ ਜਾ ਕੇ ਆਸਾਨ ਤਰੀਕੇ ਨਾਲ ਨਾ ਫਿਟਿੰਗ ਹੋ ਜਾਏ। ਬੈਕ ਸਾਈਡ ਆਪਾਂ ਲਾ ਕੇ ਦਿੱਤਾ ਫਰੇਮ ਬਾਈ ਨੂੰ, ਹਾਫ ਫਰੇਮ ਬਾਈ ਨੇ ਪਰਸਨਲ ਫੋਟੋ ਲਵਾਈ ਆ। ਤੇ ਜੇ ਇਹਦੇ 'ਚ ਫੁੱਲ ਫਰੇਮ ਲਾਉਣਾ ਤਾਂ ਫੁੱਲ ਫਰੇਮ ਵੀ ਪੇਟੀ ਤੇ ਲੱਗ ਜੂਗਾ। ਤੇ ਵੀ ਬਾਈ ਦੀ ਡਿਮਾਂਡ ਸੀਗੀ ਵੀ ਹਾਫ ਫਰੇਮ ਹੀ ਲਾਉਣਾ ਹਨਾ। ਤੇ ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਬਾਈ ਆਪਣਾ?
ਸਤਿ ਸ਼੍ਰੀ ਅਕਾਲ ਵੀਰ ਜੀ। ਜਸਪਾਲ ਸਿੰਘ ਵੀਰ ਜੀ, ਕਰੀਵਾਲਾ ਪਿੰਡ ਹੈ ਆਪਣਾ, ਸਰਸਾ ਜ਼ਿਲ੍ਹਾ ਹੈ ਜੀ।
ਠੀਕ ਆ ਬਾਈ ਜੀ। ਤੇ ਕਿਵੇਂ ਲੱਗਿਆ ਬਾਈ ਸੈੱਟ?
ਬਹੁਤ ਵਧੀਆ ਜੀ। ਅਸੀਂ ਤੇ ਵੈਸੇ ਵੀਡੀਓ ਵੇਖੀ ਸੀ ਤੇ ਮੰਨ ਲਓ ਆ ਕੇ ਵੇਖਿਆ ਤੇ ਬਹੁਤ ਵਧੀਆ ਲੱਗਾ ਜੀ।
ਠੀਕ ਆ ਬਾਈ ਜੀ।
ਅਸੀਂ ਅੱਗੇ ਰਾਹ 'ਚ ਵੀ ਦੋ ਤਿੰਨ ਥਾਵਾਂ ਤੋਂ ਵੇਖਿਆ ਤੇ ਸਾਨੂੰ ਪਸੰਦ ਨਹੀਂ ਆਈ, ਇੱਥੇ ਆਣ ਕੇ ਰੁਕੇ ਹਾਂ।
ਓਕੇ ਓਕੇ, ਠੀਕ ਆ ਬਾਈ, ਧੰਨਵਾਦ ਬਾਈ ਤੁਹਾਡਾ। ਤੇ
ਇਹ ਵੀਰ ਜੀ, ਇਹ ਸਾਡੇ ਭਰਾ ਨੇ ਲਿਆ ਵੈਸੇ ਤੇ ਹੁਣ ਇੱਕ ਅਸੀਂ ਇਹਦੀ ਵਾਇਸ ਕੁਆਲਿਟੀ ਚਲੋ ਇੱਥੇ ਝੁਨੀਰ ਦੇ ਵਿੱਚ ਸਾਡੇ ਹੋਰ ਵੀ ਬਹੁਤ ਸੱਜਣ ਨੇ ਮਿਊਜ਼ਿਕ ਵਾਲੇ, ਪਰ ਜਿਹੜਾ ਮਿਊਜ਼ਿਕ ਤੁਹਾਡਾ ਹੈ ਨਾ, ਸਾਨੂੰ ਬਹੁਤ ਹੀ ਮਤਲਬ ਐਂ ਦਿਲ ਤੇ ਸਕੂਨ ਦੇਣ ਵਾਲਾ, ਕਲੀਅਰਟੀ ਵੀ ਲੋਕਾਂ ਨੂੰ ਨਹੀਂ ਸੁਣਾਉਣਾ, ਅਸੀਂ ਤਾਂ ਆਪ ਸੁਣਨ ਵਾਸਤੇ ਲਿਆ ਤੇ ਉਹ ਸਾਨੂੰ ਕੁਆਲਿਟੀ ਬਿਲਕੁਲ ਇਹਦੇ ਵਿੱਚ ਦਿਸੀ ਹੈ।
ਅੱਛਾ। ਹੂੰ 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 ਠੀਕ ਹੈ।
ਇਹ ਭਰਾ ਨੇ ਲਿਆ ਤਾਂ ਸਾਡਾ ਹੁਣ ਦੋ ਸੱਜਣਾਂ ਦਾ ਮਨ ਬਣ ਗਿਆ ਵੀ ਅਗਲੀ ਤੇ ਅਸੀਂ ਦੋਵੇਂ ਲੈ ਕੇ ਜਾਵਾਂਗੇ ਤੇ ਸਾਨੂੰ ਵਾਇਸ ਕੁਆਲਿਟੀ ਤੇ ਏਡੀ ਵਧੀਆ ਲੱਗੀ।
ਠੀਕ ਹੈ। ਓਕੇ, ਠੀਕ ਹੈ। ਵੀ ਚੰਗੀ ਲੱਗ ਚੰਗੀ ਲੱਗੀ।
ਹਾਂਜੀ, ਬਿਲਕੁਲ ਰੀਅਲ ਹੈ ਜੀ।
ਤੇ ਬਾਕੀ ਆਪਾਂ ਫਿਟਿੰਗ ਬਣਾ ਕੇ ਦਿੱਤੀ ਹੈ ਨਾ ਤੁਹਾਨੂੰ, ਸੇ ਸੌਖੇ ਤਰੀਕੇ ਨਾਲ ਹੋ ਜੂ ਫਿਟਿੰਗ?
ਹਾਂਜੀ ਹਾਂਜੀ, ਬਿਲ ਬਹੁਤ ਵਧੀਆ ਵੀਰ ਜੀ। ਸਾਨੂੰ ਫਿਟਿੰਗ ਜਿਹੜੀ ਨਾ ਵੀ ਘਰੇ ਜਾ ਕੇ ਦੋ ਨਾਟੀ ਕਸਰੇ ਨਹੀਂ ਤੇ ਮਤਲਬ ਬਹੁਤ ਇਹਦੇ 'ਚ ਖੱਜਲ ਖੁਆਰੀ ਹੋਣੀ ਸੀ।
ਹਾਂ
ਤੇ ਬਹੁਤ ਬਹੁਤ ਤੁਹਾਡਾ Seera music Center ਦਾ ਧੰਨਵਾਦ ਤੇ ਅਗਲੀ ਵਾਰੀ ਜ਼ਰੂਰ ਆਵਾਂਗੇ।
ਹਾਂ, ਠੀਕ ਠੀਕ ਆ ਬਾਈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਆਓ ਜੀ ਆਇਓ।
ਹਾਂਜੀ, ਓਕੇ ਵੀਰ ਜੀ, ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਤੇ ਦੋਸਤੋ ਬਾਈ ਸੈੱਟ ਲੈ ਕੇ ਜਾ ਰਹੇ ਨੇ। ਬਾਈਆਂ ਨੇ ਕੀ ਦੇਖਿਆ ਨਾ ਵੀ ਚਲਾ ਕੇ ਦੇਖਿਆ, ਕੁਆਲਿਟੀ ਦੇਖੀ ਹੈ, ਵੀ ਕਲੀਅਰਟੀ ਉਹ ਚੀਜ਼ ਦੇਖੀ ਹੈ। ਤੇ ਬਾਕੀ ਫਿਟਿੰਗ ਆਪਾਂ ਜਿਹੜੇ ਹਿਸਾਬ ਨਾਲ ਬਣਾ ਕੇ ਦਿੱਤੀ ਆ, ਉਹ ਇੱਕ ਇੱਕ ਚੀਜ਼ ਆਪਾਂ ਪੇਟੀ ਤੋਂ ਲੈ ਕੇ ਆਪਾਂ ਗੱਲ ਕਰ ਲਈਏ ਪੇਟੀ ਦੀ ਵੀ ਸਰਮੈਕਾ ਚੜ੍ਹ ਕੇ ਉੱਪਰ ਲੈਦਰ ਚੜਿਆ ਹੋਇਆ ਕਾਫੀ। ਤੇ ਬਾਕੀ ਆਪਾਂ ਕੰਪਲੀਟ ਸਮਾਨ ਦਿੱਤਾ ਸਾਰਾ, ਟੂਲ ਤੋਂ ਲੈ ਕੇ ਪੈਨ ਡਰਾਈਵ, ਇੱਕ ਸਾਲ ਦੀ ਵਾਰੰਟੀ ਵੀ ਦਿੱਤੀ ਬਾਈ ਨੂੰ ਆਪਾਂ, ਪਹਿਲਾਂ ਛੇ ਮਹੀਨੇ ਦਿੰਦੇ ਹੁੰਦੇ ਸੀਗੇ। ਤੇ ਐਂ ਨਹੀਂ ਹੈਗਾ ਆਪਾਂ ਕੋਈ ਵੀ ਚੀਜ਼ ਆਪਾਂ ਬਣੀ ਬਣਾਈ ਲੈਂਦੇ ਆ, A to Z ਆਪਾਂ ਖੁਦ ਤਿਆਰ ਕਰਦੇ ਆਂਗੇ ਓਰੀਜਨਲ ਸਮਾਨਾਂ ਲਾ ਕੇ। ਜਿੰਨਾ ਆਪਾਂ ਸਮਾਨਾਂ ਲਾਉਣੇ ਆ ਵੀ ਚੱਲਣ ਯੋਗ ਆ, ਵੀ ਐਂ ਨਹੀਂ ਆਪਾਂ ਦੇਖਦੇ ਵੀ ਇਹ 'ਚ ਕੋਈ ਕਮੀ ਪੇਸ਼ੀ ਵੀ ਥੋੜੀ ਮੋਟੀ ਬਸ ਸਸਤੀ ਚੀਜ਼ ਲਾ ਦਈਏ, ਉਹ ਨਹੀਂ।
ਸਾਰੀ A to Z ਆਪਾਂ ਜਿੰਨੀਆਂ ਵੀ ਪਲੇਟਾਂ ਖੁਦ ਬਣਾਉਣੇ ਆ, ਜਿੰਨੀਆਂ ਵੀ ਆਪਣੀਆਂ ਖੁਦ ਦੀਆਂ ਗੀਆਂ ਪੀਸੀਬੀ ਆਪਣੀ ਤੇ ਸਪੀਕਰ ਤੋਂ ਲੈ ਕੇ ਸਬਵੂਫਰ ਤੋਂ ਲੈ ਕੇ ਖੁਦ ਦਾ ਸਾਰਾ ਮਾਲ ਆਪਣਾ ਆਪਦਾ ਗਾ, ਉਹਦੇ ਵਿੱਚ ਕੁਆਲਿਟੀ ਦਿੱਤੀ ਆਪਾਂ ਬਾਈ ਨੂੰ। ਤੇ ਜੇ ਤੁਸੀਂ ਵੀ ਇਸ ਤਰ੍ਹਾਂ ਦੋਸਤੋ ਸੈੱਟ ਲਵਾਉਣਾ ਚਾਹੁੰਦੇ ਹੋ, ਉਹਨਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ। ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਲਾਈਕ ਕਰ ਦੇਣਾ। ਧੰਨਵਾਦ।